ਲੋਕ ਅ, canada, ਅਮਰੀਕਾ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਸੈੱਟ ਹੋਣਾ ਚਾਹੁੰਦੇ ਨੇ, ਪਰ ਤੁਸੀਂ ਉੱਥੇ ਦੇ ਦੇਸ਼ਾਂ ਨੂੰ ਛੱਡ ਕੇ ਦੁਬਾਰਾ ਪੰਜਾਬ ਦੀ ਮਿੱਟੀ ਦੇ ਵਿੱਚ ਵਾਪਸ ਆਏ ਹੋ। ਉਸ ਬਾਰੇ ਵੀ ਥੋੜਾ ਜਿਹਾ ਦੱਸੋ ਕਿ ਉਹ ਕੀ ਕਾਰਨ ਰਿਹਾ ਵਾਪਸ ਆਉਣ ਦਾ?
ਬਸ ਉਹ ਦਾਣਾ ਪਾਣੀ ਆ ਜਿੱਥੇ ਮੋਹਰ ਲਿਖੀ ਆ ਪ੍ਰਮਾਤਮਾ ਦੀ। ਆਪਣਾ ਹੱਥ ਪੈਰ ਮਾਰਦਾ ਬੰਦਾ ਐਕਸਟਰਾ। ਜਿੱਦਾਂ ਲੋਕਡਾਊਨ ਹੋ ਗਿਆ ਸੀ, ਉਦੋਂ ਪੀ ਆਰ ਆ ਗਈ।
ਜੀ।
ਅਸੀਂ ਅ, ਸੋਚਦੇ ਸੀ ਵੀ ਯਾਰ ਅ, ਵੀ ਜੇ ਕਿਤੇ ਲੰਬਾ ਇਦਾਂ ਚੱਲ ਗਿਆ ਵੀ ਚੱਲ ਹੁਣ ਪੀ ਆਰ ਮਿਲੀ ਆ, ਮਹਾਰਾਜ ਨੇ ਆਪਾਂ ਨੂੰ ਇੱਕ ਸਾਈਨ ਦਿੱਤਾ ਵੀ ਆਪਾਂ ਨੂੰ ਜਾਣਾ ਚਾਹੀਦਾ ਉਧਰ ਨੂੰ। ਸੋ ਉਧਰ ਜਾਣ ਦਾ ਸਬੱਬ ਬਣ ਗਿਆ। ਉਸ ਤੋਂ ਬਾਅਦ ਉੱਥੇ ਜਾ ਕੇ ਨਹੀਂ ਠੀਕ ਲੱਗਿਆ, ਨਹੀਂ ਚੰਗਾ ਲੱਗਿਆ, ਦਿਲ ਦੁਲ ਨਹੀਂ ਲੱਗਿਆ ਹਨਾ, ਤੇ ਫਿਰ ਇੱਧਰ ਵਾਪਸ ਆ ਗਏ। ਜੇ ਇੱਥੇ ਕੋਈ ਵਧੀਆ ਨਾ ਲੱਗੂ, ਮੈਂ ਫਿਰ ਵਾਪਸ ਭੱਜ ਜੂ। ਇਹ ਕੋਈ ਸੂ ਇਦਾਂ ਨਹੀਂ, ਮੈਂ ਬੰਨਿਆ ਨਹੀਂ ਹੈਗਾ ਕਿਸੇ ਦਾ।
ਅ, ਨਹੀਂ ਬਿਲਕੁਲ ਬਿਲਕੁਲ, ਜਹਾਂ ਦਾਣੇ ਤਹਾਂ ਖਾਣੇ, ਮਾਲਕ ਨੇ ਜਿੱਥੇ।
ਨਾ ਹੀ ਮੈਂ ਮੈਂ ਇਹ ਕਹਿਣਾ ਵੀ ਅਹ, ਕਹਿੰਦੇ ਉਹ ਸਭ ਤੋਂ ਬੜਾ ਰੋਗ ਕੀ ਕਹਿਣਗੇ ਲੋਕ, ਮੈਂ ਨਾ ਲੋਕਾਂ ਵਾਸਤੇ ਜਿਉਣਾ। ਮੈਨੂੰ ਜੋ ਮੇਰੇ ਮਨ ਦਾ ਠੀਕ ਲੱਗਿਆ, ਨਾ ਹੀ ਮੇਰੇ ਕੋਈ ਅਸੂਲ ਆ ਬਹੁਤੇ ਵੀ ਸਟੈਂਡ ਲੈ ਲਿਆ ਤਾਂ ਯਾਰ ਲੋਕ ਕੀ ਕਹਿਣਗੇ।
ਜੀ ਜੀ ਬਿਲਕੁਲ,
ਹਾਂ, ਮੇਰੀ ਹੁਣ ਜਿਹੜੀ ਰੂਹ ਹੈ, ਮੇਰਾ ਅੰਦਰੋਂ ਜਿਹੜੀ ਆਤਮਾ ਮੰਨਦੀ ਹੈ, ਉਹ ਮੰਨਦੀ ਹੈ ਵੀ ਮੈਂ ਇੱਥੇ ਰਹਿ ਕੇ ਆਪਦਾ ਕੰਮ, ਮੇਰਾ ਕੰਮ ਹੈ ਜਿਹੜਾ, ਅਤੇ ਮੇਰੇ ਕੰਮ ਦੇ ਲਈ ਮੈਨੂੰ ਸਭ ਤੋਂ ਵਧੀਆ ਪੰਜਾਬ ਲੱਗਦਾ ਔਰ ਪੰਜਾਬ 'ਚ ਮੈਨੂੰ ਲੋਕਾਂ ਨੇ ਪਿਆਰ ਦਿੱਤਾ, ਸਾਰਾ ਕੁਝ ਪੰਜਾਬ ਕਰਕੇ ਹੀ ਅਸੀਂ।
ਪੰਜਾਬ ਦੇ ਵਿੱਚ ਰਹੋ ਜੀ।
ਸੋ ਜਿੰਨਾ ਚਿਰ ਇੱਥੇ ਠੀਕ ਹੈ ਵਧੀਆ, ਅਤੇ ਬਾਕੀ ਜਿਵੇਂ ਜਿਵੇਂ ਮਾਲਕ ਦੀ ਮਰਜ਼ੀ ਹੋਊਗੀ ਉੱਥੇ ਉੱਥੇ ਚੱਲਦੇ ਰਵਾਂਗੇ।